ਖੋਲ੍ਹਣਾ ਇਹਨੂੰ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੂਲਕੋਨਾ। ਦੂਲਕੋਨਾ ਪਿੰਡ ਜਿਹੜਾ ਦੋਸਤੋ ਬਿਲਕੁਲ ਕਲੰਜਰਾਂ ਦੇ ਲਾਗੇ ਆ ਤੇ ਕਾਲਾ ਸਕੱਤਰਾ ਪਿੰਡ ਵੀ ਥੋੜੀ ਦੂਰੀ ਤੇ ਆ। ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਖਾਸ ਵਿਜ਼ਿਟ ਵਿਜ਼ਿਟ ਤੁਸੀਂ ਆ ਪਿੰਡ ਦੂਲਕੋਨਾ ਕਰਨੀ ਹੈਗੀ ਆ ਦੋਸਤੋ, ਤੇ ਮੇਰੇ ਨਾਲ ਵੀਰ ਹੋਣਗੇ, ਪੂਰੀ ਡਿਟੇਲ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਪੂਰੀ ਇਨਫੋਰਮੇਸ਼ਨ ਲੈ ਕੇ। ਇੱਕ ਦੋਸਤੋ ਨੀਲੀ ਰਾਵੀ ਦਾ ਜਿਹੜਾ ਇਹ ਕੱਟਾ ਹੈ, ਖੀਰਾ ਕੱਟਾ ਹੈ, ਇਹ ਦਿਖਾ ਦਾਂਗੇ। ਬਾਕੀ ਇੱਕ ਵਾਰੀ ਮੋਟੇ ਜਿਹੇ ਤੌਰ ਤੇ ਆਪਾਂ ਦੱਸ ਦਿੰਦੇ ਹਾਂ ਦੋਸਤੋ, ਬਿਲਕੁਲ ਹੋਮ ਬਰੀਡ ਆ, ਘਰ ਦੇ ਪਸ਼ੂ ਆ। ਜਿੰਨੇ ਵੀ ਪਸ਼ੂ ਹੋਣਗੇ ਬਿਲਕੁਲ ਘਰ ਦੇ ਆ। ਨੀਲੀ ਰਾਵੀ ਦਾ ਜਿਹੜਾ ਦੋਸਤੋ ਪਿਛੋਕੜ ਆ ਇਹਨਾਂ ਪਸ਼ੂਆਂ ਦਾ ਹੈਗਾ, ਇਸ ਘਰ ਦਾ ਹੈਗਾ। ਸੋ ਜਿੰਨੇ ਵੀ ਪਸ਼ੂ ਤੁਸੀਂ ਦੇਖ ਰਹੇ ਹੋ ਬਿਲਕੁਲ ਘਰੇਲੂ ਪਸ਼ੂ ਆ, ਤੇ ਘਰੇਲੂ ਪਸ਼ੂਆਂ ਦੇ ਵਿੱਚੋਂ ਜਿਹੜੀ ਇੱਕ ਮੱਝ ਜਿਹੜੀ ਆ ਇਹ ਵੀ ਵਿਕਾਊ ਆ। ਦੋ ਨਗ ਹੋਣਗੇ। ਇੱਕ ਜਿਹੜਾ ਪਹਿਲਾਂ ਮੈਂ ਤੁਹਾਨੂੰ ਨੀਲੀ ਰਾਵੀ ਦਾ ਕੱਟਾ ਦਿਖਾਤਾ, ਉਹਦੀ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਖੀਰਾ ਕੱਟਾ ਹੈ, ਮਦਰ ਉਸ ਕੱਟੇ ਦੀ ਬਿਲਕੁਲ ਵੀਰ ਹੋਰਾਂ ਦੇ ਕੋਲ ਆ, ਪੂਰਾ ਮਿਲਕ ਰਿਕਾਰਡ ਹੈਗਾ। ਸੋ ਕਿੰਨਾ ਦੁੱਧ ਦੋਸਤੋ ਇਸ ਦੀ ਮਦਰ ਪਾਉਂਦੀ ਰਹੀ ਹੈ, ਪੂਰੀ ਗੱਲਬਾਤ ਕਰਾਂਗੇ। ਤੇ ਇਹ ਦੋ ਮਹੀਨੇ ਦੋ ਢਾਈ ਮੰਥ ਦੀ ਜਿਹੜੀ ਆ ਦੋਸਤੋ ਉੱਚੇ ਬੱਚੇ ਦੀ ਜਿਹੜੀ ਇਹ ਮੱਝ ਵਿਕਾਊ ਆ, ਚੰਗੇ ਮਿਲਕ ਰਿਕਾਰਡ ਵਾਲੀ ਆ, ਕਿਉਂਕਿ ਪਸ਼ੂ ਜਿਹੜੇ ਦੋਸਤੋ ਘਰੇਲੂ ਨੇ ਉਹ ਸਾਰੇ ਚੰਗੇ ਆ। ਠੀਕ ਆ ਜੀ, ਨੀਲੀ ਰਾਵੀ ਤੇ ਨੀਲੀ ਦੇ ਪਸ਼ੂ ਆ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਭਰਾ ਜੀ?
ਹਾਂਜੀ, ਵਧੀਆ ਵਧੀਆ।
ਇੱਕ ਵੀਰੇ ਆਪਣਾ ਨਾਮ ਦੱਸ ਦਈਏ।
ਹਰਜੀਤ ਸਿੰਘ।
ਹਰਜੀਤ ਵੀਰੇ, ਜਿੱਦਾਂ ਆਪਾਂ ਜ਼ਿਕਰ ਕਰਤਾ ਵੀ ਪਸ਼ੂ ਵਿਕਰੀ ਵਾਲਾ ਤਾਂ ਚਲੋ ਜਦੋਂ ਕੋਈ ਤਿਆਰ ਹੁੰਦਾ ਉਦੋਂ ਕਰ ਲੈਂਦੇ ਆ, ਸੌ ਕਰ ਲਈਏ, ਪਰ ਵੈਸੇ ਪਸ਼ੂ ਵਪਾਰ ਦਾ ਕੰਮ ਨਹੀਂ, ਵੈਸੇ ਆਪਣੇ ਘਰ ਘਰ ਜੈਨੂਅਨ ਜਿਹੜੇ ਪਸ਼ੂ ਆ, ਘਰੇਲੂ ਪਸ਼ੂ ਨੇ, ਤੇ ਪਸ਼ੂ ਵੀ ਜਿਹੜੇ ਆ ਮੈਨੂੰ ਲੱਗਦਾ ਵੀ ਚੰਗੀ ਬਰੀਡ ਆ, ਨੀਲੀ ਹੀ ਪ੍ਰਮੋਟ ਰਹੀ ਆ, ਵੀ ਨੀਲੀ ਜ਼ਿਆਦਾ ਅੱਗੇ ਰਹੀ ਆ ਆਪਣੇ।
ਹਾਂਜੀ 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 ਹਾਂਜੀ, ਜ਼ਿਆਦਾਤਰ ਨੀਲੀ ਦੇ। ਹਾਂਜੀ
ਇੱਕ ਬਿਲਕੁਲ ਕਾਲਾ ਸਕੱਤਰ ਆ ਗਿਆ, ਚਾਹੇ ਇੱਕ ਬਾਰਡਰ ਨਾਲ ਲੱਗਦਾ, ਉਹਦੇ ਕਰਕੇ ਮੈਨੂੰ ਤਾਂ ਰਵਾ ਜਿਹੜਾ ਮੁੱਢ ਬਿਲਕੁਲ ਸਟਾਰਟ ਪੁਆਇੰਟ ਇੱਥੋਂ ਹੈਗਾ।
ਹਾਂਜੀ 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 ਹਾਂਜੀ
ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇੱਕ ਤਾਂ ਮਾਲੀ ਦਿਖਾ ਦਾਂਗੇ, ਕੱਟਾ ਵੀ ਆਪਣਾ ਬਿਲਕੁਲ ਘਰ ਦਾ ਘਰ ਦਾ ਪਲਿਆ ਹੋਇਆ, ਤੇ ਮਦਰ ਵੀ ਉਸਦੀ ਆਪਣੇ ਕੋਲ ਹੀ ਆ, ਨਹੀਂ ਤਾਂ ਜ਼ਿਆਦਾਤਰ ਕੀ ਹੁੰਦਾ ਵੀ ਮਦਰ ਵੇਚ ਜਾਂਦੀ ਆ, ਕੋਈ ਰਿਕਾਰਡ ਨਹੀਂ ਹੁੰਦਾ, ਕੋਲ ਹੀ ਆ।
ਹਾਂਜੀ, ਘਰ ਦਾ ਹੀ ਆ ਸਾਰਾ। ਹਾਂਜੀ ਹਾਂਜੀ, ਮਦਰ ਵੀ ਮਦਰ ਦੀ ਮਦਰ ਵੀ ਆਪਣੇ ਕੋਲ ਹੀ ਸੀ। ਹਾਂਜੀ
ਤੇ ਹਰਜੀਤ ਭਾਈ, ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਆਪਣੀ, ਇੱਕ ਤਾਂ ਵੀਰ ਇਹਦਾ ਸੂਆ ਦੱਸਦੀ ਹੈ ਵੀ ਕਿੰਨਵੇਂ ਸੂਬੇ ਸੂਈ ਆ, ਇਹ ਘਰ ਦੀ ਮੱਝ ਹੀ ਸੀਗੀ?
ਹਾਂਜੀ ਹਾਂਜੀ, ਇਹ ਇਹ ਘਰ ਦੀ ਮੱਝ ਸੀਗੀ।
ਅੱਛਾ ਜੀ।
ਇਹ ਇਹਦਾ ਤੀਜੇ ਸੂਏ ਮਤਲਬ ਸੂਈ ਸੀ ਐਰਕੀ।
ਹਾਂਜੀ, ਤੀਜਾ ਸੂਆ।
ਹਾਂਜੀ, ਤੀਜੇ ਸੂਏ ਸੂਈ, ਢਾਈ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ, ਢਾਈ ਮੰਥ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਦੋਸਤੋ ਤੀਜਾ ਸੂਈ ਹੈ ਤੇ ਢਾਈ ਮਹੀਨੇ ਦਾ, ਤੇ ਬੱਚਾ ਥੱਲੇ?
ਬੱਚਾ ਇਹਦਾ ਕੱਟੀ ਸੀਗੀ, ਮੋਹਰਾ ਨਸਲ ਦੀ ਬੜੀ ਵਧੀਆ, ਉਹ ਮਰ ਗਈ ਕੱਟੀ ਇਹਦੀ।
ਹਾਂ, ਹੂੰ,
ਸੱਤ ਮਤਲਬ ਅੱਠ ਕੁ ਦਿਨ ਹੀ ਰਹੀ ਹੋਣੀ, ਅੱਠਾਂ ਦਿਨਾਂ ਬਾਅਦ ਮਰ ਗਈ ਕੱਟੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਜਿਹੜਾ ਮਿਲਕ ਆ, ਦੁੱਧ ਆ, ਕਿੰਨਾ ਹਾਜ਼ਰ ਆ ਜਿਹੜਾ ਆਪਾਂ ਚਵਾ ਦਾਂਗੇ?
ਇਸ ਟਾਈਮ ਇਹਦਾ ਅੱਠ ਲੀਟਰ ਦੁੱਧ ਹੈ।
ਅੱਠ ਲੀਟਰ।
ਹਾਂਜੀ।
ਠੀਕ ਆ। ਤੇ ਸੱਜਰ ਦਾ ਬਾਈ ਹਰਜੀਤ ਕਿੰਨਾ ਸੀ ਵੀਰ?
ਸੱਜਰ ਦਾ ਇਹਦਾ ਤੇਰਾਂ ਲੀਟਰ ਦੁੱਧ ਹੋ ਜਾਂਦਾ ਵਧੀਆ।
ਤੇਰਾਂ ਲੀਟਰ।
ਹਾਂਜੀ, ਹੁਣ ਪੱਠੇ ਪੁੱਠਿਆਂ ਦਾ ਕਰਕੇ ਵੀ ਥੋੜਾ ਮਾਰੇ ਮੂਰੇ ਗਏ, ਉਹਦਾ ਕਰਕੇ ਥੋੜੀ ਤੰਗੀ ਆਉਂਦੀ ਡੰਗਰਾਂ ਦੇ ਪੱਠਿਆਂ ਦੇ ਵੀ, ਉਹਦਾ ਕਰਕੇ ਖੇਚਲ ਦਾ ਥੋੜਾ ਜਿਹਾ ਘੱਟ ਵੱਧ ਹੋਇਆ ਕਰਕੇ।
ਬਿਲਕੁਲ ਫਰਕ ਪੈ ਜਾਂਦਾ ਜੀ।
ਹਾਂਜੀ
ਠੀਕ ਆ, ਹਰੇ ਪੱਠੇ ਡੱਕੇ ਦਾ ਜ਼ਰੂਰ ਫਰਕ ਪੈਂਦਾ।
ਹਾਂਜੀ ਹਾਂਜੀ
ਸੋ ਮੱਝ ਜਿਹੜੀ ਦੋਸਤੋ ਇਹ ਘਰ ਦੀ ਆ, ਤੀਜਾ ਸੂਆ ਸੂਈ ਆ, ਦੋ ਢਾਈ ਮੰਥ ਸਮਾਂ ਵੀਰ ਨੇ ਦੱਸਦਾ ਵੀ ਸੂਈ ਨੂੰ ਹੋ ਗਿਆ, ਠੀਕ ਆ। ਤੇ ਪਹਾੜੇ ਮੰਡੇ ਚਾਟ ਤੇ ਇਸੇ ਤਰ੍ਹਾਂ ਮਿਲਦੀ ਹੈ ਤੇ ਮਿਲਣ ਮੁਲਣ ਦੇ ਵਿੱਚ ਕਿੱਦਾਂ ਮਿੱਠੀ ਹੈ ਜੀ?
ਮਿਲਦੇ ਵਿੱਚ ਬਹੁਤ ਵਧੀਆ ਜੀ, ਭਾਵੇਂ ਦੋ ਵਾਰੀ ਬਹਿ ਕੇ ਉੱਠ ਜਾਣ, ਜਿਹੜਾ ਮਰਜ਼ੀ ਇਹਦੇ ਥੱਲੇ ਇੱਕ ਵਾਰੀ ਮੰਨ ਲਓ ਇੱਕ ਵਾਰੀ ਕੋਈ ਚੀਜ਼ ਪਾਉਣੀ ਆ, ਆਟਾ ਪਾ ਦਿਓ, ਕੋਈ ਚੌਕਰ ਪਾ ਦਿਓ, ਪਾ ਕੇ ਇੱਕ ਵਾਰੀ ਬਹਿ ਜਾਓ, ਮੱਝ ਨਹੀਂ ਹਿਲਦੀ।
ਹਾਂਜੀ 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 ਠੀਕ ਆ ਜੀ, ਠੀਕ ਆ।
ਬਹੁਤ ਮਿੱਠੀ ਮਿਲਦੇ ਵਿੱਚ।
ਬਾਕੀ ਚਵਾਈ 'ਚ ਕੋਈ
ਘਰੇ ਰੱਖਣ ਵਾਲੇ, ਜੇ ਕੋਈ ਘਰੇ ਰੱਖਣ ਵਾਲਾ ਬੰਦਾ, ਉਹਦੇ ਵਾਸਤੇ ਤਾਂ ਬਹੁਤ ਵਧੀਆ ਮੱਝ ਹੈ।
ਤੇ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ ਚਵਾਈ ਦੇ ਵਿੱਚ
ਨਹੀਂ ਨਹੀਂ, ਕਿਸੇ ਕਿਸੇ ਵਧੀਆ ਮੱਝ ਹੈ। ਆਪਦਾ ਜਿਹੜੇ ਬੰਦੇ ਨੇ ਵੀ ਲਿਜਾਣੀ ਆ ਨਾ, ਆਪਦਾ ਆ ਕੇ ਚੋ ਕੇ ਤੇ ਫਿਰ ਚੈੱਕ ਕਰਕੇ, ਹਾਂਜੀ, ਤਸੱਲੀ ਕਰਕੇ ਲਿਜਾ ਸਕਦਾ।
ਉਹ ਤਸੱਲੀ ਕਰੇ ਹਨਾ, ਤਸੱਲੀ ਕਰੇ।
ਹਾਂਜੀ,
ਬਾਕੀ ਪਿੱਠ ਪੁੜਾ ਜਿਹੜਾ ਦੋਸਤੋ ਤੁਹਾਨੂੰ ਦਿਖਾਉਣੇ ਆ ਤੇ ਪੂਰੀ ਨਿੱਗਰ ਵਜਨ ਵੱਟੇ ਵਾਲੀ ਆ ਮੱਝ। ਤੇ ਸਮਾਂ ਬੇਸ਼ੱਕ ਵੀਰ ਨੇ ਦੱਸਿਆ ਵੀ ਢਾਈ ਕੁ ਮੰਥ ਦਾ ਸਮਾਂ ਹੋ ਗਿਆ। ਸੋ ਇੱਕ ਵਾਰੀ ਤੁਸੀਂ ਆ ਥਣ ਥੁਣ ਵੇਖੋ ਤੇ ਬਿਲਕੁਲ ਜਿਹੜੀ ਮਿਲਕ ਵੇਨ ਆ ਦੋਸਤੋ ਮੋਟੇ ਰੱਸੇ ਵਰਗੀ ਆ, ਠੀਕ ਆ।
ਵਧੀਆ ਥਣ ਮੋਟੇ ਹੁੰਦੇ ਇਹਦੇ।
ਤੇ ਥਣ ਵੀ ਜਿਹੜਾ ਸਾਈਜ਼ ਵਿੱਚ ਬਿਲਕੁਲ ਮੋਟਾਈ ਦੇ ਵਿੱਚ ਮੋਟਾ ਥਣ ਆ। ਅੱਗੇ ਕਿਸੇ ਤਰ੍ਹਾਂ ਦੀ ਕੋਈ ਹੀਟ ਹਜੇ ਪ੍ਰੋਪਰ ਆਈ ਨਹੀਂ, ਹਰ ਹਰ ਬਰੇਈ ਪਸ਼ੂ ਹੁਣ
ਇਹ ਲੱਗਣ ਹੀ ਵਾਲੀ ਆ ਬਸ ਥੋੜੇ ਟਾਈਮ ਤੱਕ ਹੀ, ਥੋੜੇ ਟਾਈਮ ਬਾਅਦ ਹੀ ਇਹ ਆ ਜਾਂਦੀ ਹੁੰਦੀ ਹੈ।
ਤੁਸੀਂ ਦੱਸਦੇ ਨੇ ਵੀ ਜਿਵੇਂ ਤਿੰਨ ਕੁ ਮਹੀਨਿਆਂ ਬਾਅਦ ਜਿਹੜੀ ਹੀਟ ਆ ਜਾਂਦੀ ਆ, ਠੀਕ ਆ।
ਹਾਂਜੀ ਹਾਂਜੀ।
ਵੈਸੇ ਪਸ਼ੂ ਜਿਹੜਾ ਦੋਸਤੋ ਹੀਟ ਕੱਢ ਵੀ ਜਾਂਦਾ, ਚਾਲੀਆਂ ਪੰਤਾਲੀਆਂ ਦਿਨਾਂ ਤੱਕ ਵੀ ਕੱਢ ਜਾਂਦਾ। ਫਿਲਹਾਲ ਘੱਟੋ ਘੱਟ ਵੀ ਚਲੋ ਢਾਈ ਤਿੰਨ ਮੰਥ ਪਸ਼ੂ ਨੂੰ ਜ਼ਰੂਰ ਦੇਣੇ ਚਾਹੀਦੇ ਆ। ਸੂਣ ਤੋਂ ਬਾਅਦ ਤਿੰਨ ਮਹੀਨੇ ਬਾਅਦ ਜਿਹੜੀ ਦੋਸਤੋ ਏ ਆਈ ਹੋਣੀ ਚਾਹੀਦੀ ਹੈ, ਚਾਹੇ ਕ੍ਰੋਸ ਹੋਣੀ ਚਾਹੀਦੀ ਹੈ, ਠੀਕ ਆ। ਸੋ ਇਹ ਮੱਝ ਜਿਹੜੀ ਆ ਵੀਰ ਹੋਣਾ ਕੋਲ ਜਿਹੜੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ, ਅੱਠ ਕਿਲੋ ਦੁੱਧ ਆ ਦੋਸਤੋ। ਚਵਾਈ ਦੋ ਡੰਗ ਕਰ ਲਿਓ, ਤਿੰਨ ਟਾਈਮ ਕਰ ਲਿਓ, ਦੂਰ ਨੇੜਿਓਂ ਪਹੁੰਚ ਕੇ ਪਹੁੰਚ ਕਰਕੇ, ਠੀਕ ਆ। ਖੋਲ ਕੇ ਹਰਜੀਤ ਬਾਈ ਦਿਖਾ ਦਿਓ ਇਹਨੂੰ, ਠੀਕ ਆ। ਘਰ ਦਾ ਰਵਾਜ ਜਿਹੜਾ ਦੋਸਤੋ ਮੋਟੇ ਤੌਰ ਤੇ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੱਤਾ। ਮੱਝਾਂ ਹੋਰ ਵੀ ਹੈਗੀਆਂ ਨੇ, ਨੀਲੀ ਰਾਵੀ ਤੇ ਨੀਲੀ ਦੀਆਂ ਜਿਹੜੀਆਂ ਮੱਝਾਂ ਦੋਸਤੋ ਰਹੀਆਂ ਨੇ, ਕਿਉਂਕਿ ਬਰੀਡ ਬੇਸ਼ੱਕ ਇੱਕ ਦੋ ਮੱਝਾਂ ਸੀ ਪੁਰਾਣੀਆਂ, ਉਹਨਾਂ ਦੇ ਵਿੱਚੋਂ ਜਿਹੜੇ ਬੱਚੇ ਆ ਬਿਲਕੁਲ ਵੱਡੇ ਹੋਏ ਆ ਤੇ ਜਵਾਨ ਹੋਏ ਆ, ਚਾਹੇ ਨੀਲੀ ਰਾਵੀ ਤੇ ਨੀਲੀ ਦੀਆਂ ਕੱਟੀਆਂ ਨੇ ਤੇ ਚਾਹੇ ਕੱਟੇ ਆ। ਸੋ ਬਾਕੀ ਆਹ ਵੇਖੋ ਜੀ, ਠੀਕ ਆ। ਹਵਾਨਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਵੇਖੀਏ ਬਿਲਕੁਲ ਚੌਰਸ ਲੇਵਾ ਹੈ, ਠੀਕ ਆ। ਤੇ ਸ਼ਾਹੀ ਸ਼ੂਈ ਪੂਰੀ ਆ, ਕੁਝ ਕੁ ਵਾਲ ਜਿਹੜੇ ਦੋਸਤੋ ਲਾਸਟ ਪੂਛ ਦੇ ਉੱਪਰ ਤੁਹਾਨੂੰ ਵਾਈਟ ਮਿਲਣਗੇ, ਬਾਕੀ ਪੂਰੀ ਸ਼ਾਹੀ ਆ, ਬਲੈਕ ਪੂਰੀ ਆ, ਠੀਕ ਆ ਜੀ। ਬੇਨ ਬੂਨ ਕਾਫੀ ਜ਼ਿਆਦੀਆਂ ਉੱਭਰੀਆਂ ਹੋਈਆਂ ਪਿੰਡੇ ਦੇ ਉੱਪਰ। ਸੋ ਚੰਗੇ ਮਿਲਕ ਰਿਕਾਰਡ ਵਾਲੀ ਆ ਫਿਲਹਾਲ। ਚਲੋ ਸਮਾਂ ਬੇਸ਼ੱਕ ਹੋ ਹੋ ਗਿਆ ਸੂਈ ਨੂੰ ਦੋ ਢਾਈ ਮੰਥ। ਤੇ ਅੱਛਾ ਹਰਜੀਤ ਬਾਈ, ਮੁੱਲ ਇਹਦਾ ਕੀ ਕਰਦੇ ਆ, ਲੈਣ ਦੇਣ ਕੀ ਕੀਤਾ?
ਮੁੱਲ ਇਹਦਾ ਵੀਰ ਜੀ ਅਠਵੰਜਾ ਹਜ਼ਾਰ ਮੰਗਦੇ ਆ।
ਅਠਵੰਜਾ ਜੀ।
ਹਾਂਜੀ, ਤੇ ਲਾਸਟ ਜੇ ਕੋਈ ਘਰ ਵਾਲਾ ਵਧੀਆ ਵੀਰ ਆ ਜਾਂਦਾ ਤੇ ਪਚਵੰਜਾ ਤੱਕ ਆਪਾਂ ਦੇ ਦਾਂਗੇ ਲਾਸਟ।
ਅੱਛਾ ਜੀ, ਤੇ ਹਾਂ ਨਾ ਜੀ ਪਚਵੰਜਾ ਹਜ਼ਾਰ ਤੱਕ, ਠੀਕ ਹੈ।
ਹਾਂਜੀ
ਤੇ ਬਾਕੀ ਪੱਠੇ ਡੱਕੇ ਤਾਂ ਤੁਸੀਂ ਦੱਸਿਆ, ਬਾਕੀ ਦੁੱਧੋਂ ਹੋ ਸਕਦਾ ਜਿਵੇਂ ਦੋ ਢਾਈ ਮੰਥ ਹੋਇਆ ਦੁੱਧੋਂ ਥੋੜਾ ਬਹੁਤਾ ਹੋਰ ਵਧੇਗੀ ਕਿਉਂਕਿ।
ਹਾਂਜੀ ਹਾਂਜੀ। ਜੇ ਮੰਨ ਲਓ ਚੰਗੀ ਸਾਂਭ ਵਾਲਾ ਬੰਦਾ ਮਿਲ ਜਾਏ, ਦੁੱਧ ਵਧੀਆ ਇਹਦਾ ਪੱਕਾ ਵਧੂਗਾ, ਗਰੰਟੀ ਦੁੱਧ ਦਾ ਇਹਦਾ।
ਠੀਕ ਹੈ ਭਰਾ।
ਹਾਂਜੀ।
ਸੋ ਇਹ ਜਿਹੜੀ ਦੋਸਤੋ ਮੱਝ ਸੀ ਤੁਹਾਨੂੰ ਦਿਖਾਉਣੀ, ਠੀਕ ਆ। ਤੇ ਥਣ ਥੁਣ ਲੇਵੇ ਦੀ ਪੂਰੀ ਸਾਫ਼ ਆ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਤੇ ਇੱਕ ਮਾਲੀ ਆਪਾਂ ਕੱਟਾ ਦਿਖਾ ਦਈਏ ਜੀ।
ਹਾਂਜੀ
ਇੱਕ ਕੱਟਾ ਭਰਾਵੋ ਤੁਹਾਨੂੰ ਉਹ ਵੀ ਆਪਾਂ ਦਿਖਾ ਦਿੰਨੇ ਆ, ਪੂਰੀ ਮਦਰ ਦਾ ਮਿਲਕ ਰਿਕਾਰਡ ਦੱਸ ਦਾਂਗੇ। ਸੋ ਇਹ ਵੀ ਕੱਟਾ ਵਿਕਾਊ ਆ, ਨੀਲੀ ਰਾਵੀ ਦਾ, ਠੀਕ ਆ ਜੀ। ਥੋੜੀ ਓਵਰ ਵਾਈਟਨੈਸ ਜ਼ਰੂਰ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਸੋ ਬਾਕੀ ਰਿਕਾਰਡ ਚੰਗਾ ਹੈਗਾ, ਮਿਲਕ ਵਾਲੇ ਪਾਸੇ ਤੋਂ, ਮਦਰ ਵਾਲੇ ਪਾਸੇ ਤੋਂ ਕਾਫੀ ਚੰਗਾ ਰਿਕਾਰਡ ਆ। ਬੁੱਲ ਦਾ ਵੈਰੀਫਾਈ ਨਹੀਂ ਹੈਗਾ ਗਾ, ਸੌ ਡਾਕਟਰ ਨੇ ਲਾਇਆ ਸੀਗਾ ਟੀਕਾ, ਏ ਆਈ ਕੀਤੀ ਸੀਗੀ। ਤੇ ਕੋਹੀਨੂਰ ਦਾ ਵੀਰ ਦੱਸਦਾ ਸੀ ਵੀ ਕੋਹੀਨੂਰ ਬੁੱਲ ਦਾ ਜਿਹੜਾ ਦੋਸਤੋ ਉਦੋਂ ਜਿਹੜਾ ਸੀਗਾ ਟੀਕਾ ਭਰਵਾਇਆ ਸੀਗਾ ਮੱਝ ਨੂੰ। ਇੱਕ ਵਾਰੀ ਮੈਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਵਿਖਾ ਦਿੰਦਾ ਕੱਟੇ ਦਾ। ਤੇ ਹਾਈਟ ਕੱਦ ਬਹੁਤ ਜ਼ਿਆਦਾ ਵੱਡੀ ਹੈ ਦੋਸਤੋ, ਸੋਹਣੀ ਹਾਈਟ ਆ। ਉਮਰ ਪੁੱਛ ਲਾਂਗੇ ਆਪਾਂ ਕਿੰਨੀ ਏਜ ਆ। ਸੋ ਟੈਸਟੀਕਲ ਤੁਸੀਂ ਵੇਖ ਲਓ, ਠੀਕ ਹੈ ਜੀ, ਬਿਲਕੁਲ ਟੈਸਟੀਕਲ ਆ ਤੁਸੀਂ ਵੇਖ ਸਕਦੇ ਹੋ, ਠੀਕ ਆ। ਥੋੜ੍ਹਾ ਜਿਹਾ ਰਾਊਂਡ, ਥੋੜ੍ਹਾ ਜਿਹਾ ਮਤਲਬ ਘੁਮਾ ਦੇ ਵਿੱਚ ਹੈਗੇ ਆ ਟੈਸਟੀਕਲ, ਬਟ ਮਾਲੀ ਕਾਫੀ ਚੰਗਾ ਹੈਗਾ, ਠੀਕ ਆ। ਓਵਰ ਵਾਈਡਨੈਸ ਹੀ ਆ, ਬਾਕੀ ਓਵਰਆਲ ਫਾਬਰਾ ਪੂਰੀ ਆ ਮਾਲੀ ਦੀ। ਅੱਖ ਬਿੱਲੀ ਮਣਕੀ ਆ, ਸਿੰਗਾਂ ਦੀ ਬਣਤਰ ਤੁਸੀਂ ਵੇਖ ਲਓ, ਠੀਕ ਆ ਜੀ। ਕੱਦ ਕਾਠ ਬਹੁਤ ਸੋਹਣਾ, ਉੱਚੇ ਵੱਡੇ ਕੱਦ ਕਾਠ ਦਾ। ਠੀਕ ਆ ਵੀਰ ਜੀ, ਮਾਲੀ ਵੀ ਆਪਣੇ ਬਿਲਕੁਲ ਘਰ ਦਾ ਹੀ ਹੈ,
ਹਾਂਜੀ ਹਾਂਜੀ ਘਰ ਦਾ ਮਾਲੀ ਹੈ।
ਘਰ ਘਰ ਦਾ ਹੀ ਪਲਿਆ ਹੈ ਨਾ।
ਹਾਂਜੀ
ਤੇ ਕੀ ਮਦਰ ਦਾ ਹੈਗਾ? ਮਦਰ ਆਪਣੇ ਕੋਲ ਹੀ ਇਹਦੀ?
ਹਾਂਜੀ, ਮਦਰ ਇਹਦੀ ਉਹ ਪਹਿਲੇ ਨੰਬਰ ਤੇ ਬੱਝੀ ਉਧਰ, ਉਹਦਾ ਵੀ ਮੂੰਹ ਪੂਰਾ ਚਿੱਟਾ ਉਹਦਾ ਵੀ।
ਠੀਕ ਆ ਜੀ, ਦਿਖਾ ਦਾਂਗੇ ਉਹ ਵੀ ਆਪਾਂ ਜ਼ਰੂਰ। ਠੀਕ ਆ ਜੀ।
ਹਾਂਜੀ,
ਮਦਰ ਵੀ ਜਿਹੜਾ ਦੋਸਤੋ, ਮਦਰ ਦੇ ਵਿੱਚ ਓਵਰ ਵਾਈਟਨੈਸ ਬੇਸ਼ੱਕ ਨਹੀਂ ਹੈਗੀ ਕਿ ਬਿਲਕੁਲ ਚੁਣਿੰਦਾ ਜਿਹਾ ਨਿਸ਼ਾਨ ਆ, ਬਿਲਕੁਲ ਲਿਮਟਿਡ ਜੇ ਸਫੇਦੀ ਆ ਮਦਰ ਦੇ ਵਿੱਚ।
ਉਹ ਪਿਓਰ ਆ।
ਪਰ ਮਾਲੀ ਦਾ ਹੋ ਸਕਦਾ ਦੋਸਤੋ ਕੋਈ ਸਰਕਾਰੀ ਸੀਮਨ ਹੋਵੇ, ਚਾਹੇ ਕੋਹੀਨੂਰ ਦਾ। ਵੀਰ ਤੁਸੀਂ ਦੱਸ ਰਹੇ ਸੀ ਵੀ ਕੋਹੀਨੂਰ ਦਾ ਸੀਮਨ ਹੀ ਭਰਿਆ ਸੀ ਇਹਨੂੰ।
ਹਾਂਜੀ, ਉਦੋਂ ਥੋੜ੍ਹਾ ਜਿਹਾ ਇੰਨਾ ਯਾਦ ਆ ਵੀ ਉਹ ਜਿਹੜੇ ਮਾਲੀ ਦਾ ਸੀਮਨ ਭਰਾਇਆ ਸੀ ਨਾ, ਉਹ ਬਾਰਾਂ ਸੌ ਰੁਪਏ ਕਾਫੀ ਮਹਿੰਗਾ ਭਰਿਆ ਸੀ।
ਹਾਂਜੀ।
ਉਹ ਮਾਲੀ ਪਹਿਲੇ ਨੰਬਰ 'ਤੇ ਆਇਆ ਸੀ ਆਪਣੇ ਪੰਜਾਬ 'ਚੋਂ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਤੇ ਫਿਲਹਾਲ ਇਸ ਦੀ ਮਦਰ ਦਾ ਮਿਲਕ ਕੀ ਰਿਹਾ ਆਪਣੇ ਕੋਲ ਘਰ ਦੀ ਚਵਾਈ ਜਿਹੜੀ?
ਇਹਦੀ ਮਦਰ ਦਾ ਮਿਲਕ ਜਦੋਂ ਇਹ ਬੱਚਾ ਸੀਗਾ, ਇਹਦਾ ਦੁੱਧ ਛੱਡ ਕੇ ਸੋਲਾਂ ਲੀਟਰ ਉਹਦਾ ਮੈਂ ਖੁਦ ਚੋਇਆ ਉਹ ਮੱਝ ਦਾ।
ਹਾਂਜੀ। ਤੇ ਮਦਰ ਵੀ ਆਪਣੇ ਕੋਲ ਹੀ ਆ।
ਹਾਂਜੀ, ਕੋਲ ਹੀ ਆ ਮੱਝ।
ਠੀਕ ਆ। ਹੁਣ ਮਤਲਬ ਕਿੰਨਵੇਂ ਸੂਬੇ ਦੇ ਵਿੱਚ ਚੱਲ ਰਹੀ ਹੈ ਮਦਰ ਇਸ ਦੀ?
ਹਾਂਜੀ, ਹੁਣ ਉਹ ਮੱਝ ਇਹਦੇ ਤੋਂ ਪਹਿਲਾਂ ਇੱਕ ਕੱਟੀ ਸੀਗੀ, ਦੂਜਾ ਇਹ ਸੀਗਾ ਤੇ ਤੀਜਾ ਉਹਦਾ ਇੱਕ ਉਹ ਆ ਛੋਟਾ ਬੱਚਾ ਉਹ ਆ, ਉਹ ਵੀ ਉਹ ਵੀ ਪਿਓਰ ਆ, ਉਹਦੇ ਨਾਲ ਹੀ ਆ ਮੱਝ ਦੇ।
ਹਾਂਜੀ। ਹਾਂ। ਠੀਕ ਹੈ, ਆਹ ਕੱਟਾ, ਠੀਕ ਹੈ ਜੀ। ਠੀਕ ਆ, ਮਤਲਬ ਕਿ ਹੁਣ ਪੰਜਵੇਂ ਸੂਬੇ ਘੱਟੋ ਘੱਟ ਗਾਂ ਬਣੂਗੀ ਤੇ ਸੂਗੀ, ਹੈ ਨਾ,
ਤਿੰਨ ਸੂਏ ਹੋ ਗਏ, ਚੌਥੇ ਸੂਏ ਹੋਊਗੀ ਹੁਣ ਅਗਲੀ ਵਾਰੀ।
ਚੌਥੇ ਸੂਬੇ।
ਹਾਂਜੀ, ਚੌਥੇ ਸੂਏ ਅਗਲੀ ਵਾਰੀ।
ਸੋ ਮਾਲੀ ਦੋਸਤੋ ਚੰਗਾ ਹੈ, ਠੀਕ ਆ, ਜਿਹੜੇ ਵੀਰ ਨੇ ਘਰੇ ਰੱਖਣਾ, ਸੋ ਗੁੱਜਰ ਵੀਰ ਕਾਫੀ ਜ਼ਿਆਦਾ ਕੰਟੈਕਟ ਕਰਦੇ ਆ, ਗੁੱਜਰ ਵੀਰ ਵੀ ਜ਼ਰੂਰ ਦੇਖਦੇ ਆ ਵੀਡੀਓ ਆਪਣੀ।
ਠੰਡਾ ਬਹੁਤ ਆ। ਹਾਂਜੀ,
ਸੋ ਜੇਕਰ ਉਹਨਾਂ ਨੂੰ ਪਸੰਦ ਆਵੇ ਤਾਂ ਤੁਸੀਂ ਪਹਿਲ ਹੈਗੀ ਦੋਸਤੋ ਜਿਹਨੇ ਮਾਲ ਦੇ ਵਿੱਚ ਰੱਖਣਾ, ਠੀਕ ਆ। ਓਵਰ ਵਾਈਟਨੈਸ ਮੈਂ ਵਾਰ-ਵਾਰ ਜ਼ਿਕਰ ਕਰਦਾ ਵੀ ਦੋਸਤੋ ਜੇਕਰ ਬਰੀਡ ਦੇ ਉੱਤੇ ਕੰਮ ਕਰਨਾ ਤਾਂ ਓਵਰ ਵਾਈਟਨੈਸ ਥੋੜ੍ਹਾ ਜਿਹਾ ਵੀਰਾਂ ਨੇ ਝੁਰਦੇ ਹੁੰਦੇ ਆ ਵੀ ਓਵਰ ਵਾਈਟਨੈਸ ਆ, ਪਰ ਮਾਲੀ ਪੂਰੇ ਰਿਕਾਰਡ ਵਾਲਾ। ਇਸ ਦੀ ਮਦਰ ਤੁਹਾਨੂੰ ਦਿਖਾ ਦਿੰਦੇ ਆ, ਆ ਜਾਓ ਜੀ।
ਠੰਡਾ ਬਹੁਤ ਆ ਬਿਲਕੁਲ।
ਹਾਂਜੀ ਹਾਂਜੀ। ਸੋ ਆਹ ਇਸ ਦੀ ਮਦਰ ਆ ਜੀ, ਠੀਕ ਆ। ਮਦਰ ਦਾ ਮਿਲਕ ਘੱਟੋ ਘੱਟ ਵੀ ਸੋਲਾਂ ਲੀਟਰ ਵੀ ਰਹਿੰਦਾ ਵੀ ਬੱਚੇ ਨੂੰ ਛੱਡ ਕੇ ਜਿਹੜਾ ਸੋਲਾਂ ਲੀਟਰ ਦੀ ਮਿਲਕ ਕਪੈਸਿਟੀ, ਠੀਕ ਆ।
ਬੱਚੇ ਨੂੰ ਛੱਡ ਕੇ ਥੋੜਾ।
ਤੇ ਮਦਰ ਦਾ ਤੁਸੀਂ ਵੇਖ ਸਕਦੇ ਹੋ ਬਿਲਕੁਲ ਮਾਰਕਿੰਗ ਜਿਹੜੀ ਆ, ਕਰੈਕਟਰ ਹੈਗੇ ਆ, ਬਿਲਕੁਲ ਲਿਮਟਿਡ ਜੀ ਸਫੇਦੀ ਆ, ਠੀਕ ਆ। ਕਿਸੇ ਤਰ੍ਹਾਂ ਦੀ ਕੋਈ ਵਾਧੂ ਨਹੀਂ ਤੁਹਾਨੂੰ ਦਿਖਾਈ ਦਊਗੀ, ਚਾਰੇ ਪੈਰ ਧੋਤੇ। ਸੋ ਆਹ ਮਦਰ ਆ ਜਿਹੜੀ, ਠੀਕ ਆ। ਤੇ ਬੱਚੇ ਦੇ ਵਿੱਚ ਆਹ ਤੁਸੀਂ ਵੇਖ ਸਕਦੇ ਹੋ, ਫੁੱਲ ਵੱਡੀ ਹਾਈਟ ਆ ਬੱਚੇ ਦੀ। ਅੱਛਾ ਵੀਰ ਹਰਜੀਤ, ਕਿੰਨਾ ਇਹਦਾ ਮੁੱਲ ਕੀ ਕਰਦੇ ਪਏ, ਡਿਮਾਂਡ ਕੀ ਹੈ?
ਇਹਦਾ ਵੀਰ ਜੀ ਪੰਜਾਹ ਹਜ਼ਾਰ ਮੰਗਦੇ ਆ ਤੇ ਆਪਾਂ ਇਹਨੂੰ ਛਿਆਲੀ ਸੰਤਾਲੀ ਹਜ਼ਾਰ ਚ ਲਾਸਟ ਦੇ ਦਾਂਗੇ।
ਅੱਛਾ ਜੀ, ਛਿਆਲੀ ਸੰਤਾਲੀ ਹਜ਼ਾਰ ਚ।
ਹਾਂਜੀ।
ਤੇ ਮੂੰਹ ਦੰਦੋਂ ਕਿਵੇਂ ਸੀ ਦੱਸਿਆ?
ਇਹ ਅਜੇ ਦੋ ਸਾਲ ਤੋਂ ਛੋਟਾ ਹੀ ਹੈ।
ਅੱਛਾ ਜੀ, ਇਹ ਖੀਰਾ ਹੀ ਹੋਊ ਫਿਰ, ਹੈਂ?
ਹਾਂਜੀ ਹਾਂਜੀ ਹਾਂਜੀ, ਦੋ ਸਾਲ ਤੋਂ ਛੋਟਾ ਹੈ।
ਖੀਰਾ, ਖੀਰਾ ਹੋਊਗਾ।
ਹਾਂਜੀ, ਖੀਰਾ ਇਹ ਆਵੇ ਇਹੀ, ਇਹਦੇ ਤੋਂ ਬਾਅਦ ਚ ਇਹਦੀ ਆ ਆ ਵੇਖੋ।
ਠੀਕ ਹੈ ਜੀ, ਤੇ ਖੀਰਾ ਜੀ, ਖੀਰਾ, ਖੀਰਾ,
ਹਾਂਜੀ, ਇਹ ਇਹਦੇ ਤੋਂ ਬਾਅਦ ਚ ਉਹ ਛੋਟਾ ਬੱਚਾ ਬਸ ਦੂਜਾ।
ਖੀਰਾ, ਠੀਕ ਹੈ ਜੀ। ਦੁੱਧ ਦੰਦ ਆ ਦੋਸਤੋ, ਸਾਰੇ ਦੁੱਧ ਦੰਦ ਦਾ ਖੀਰਾ ਕੱਟਾ। ਤੇ ਕੱਦ ਪੂਰਾ ਵੱਡਾ ਹੈ, ਠੀਕ ਹੈ ਜੀ।
ਤੇ ਬਹੁਤ ਠੰਡਾ ਬਹੁਤ ਆ, ਜਿੱਦਾਂ ਮਰਜੀ।
ਕੱਦ ਕੋਈ ਛੋਟਾ ਜਿਹਾ ਨਹੀਂਗਾ। ਸੋ ਇਹ ਜ਼ਰੂਰ ਆਪਾਂ ਤੁਹਾਨੂੰ ਧਿਆਨ ਦੇ ਵਿੱਚ ਲਿਆ ਦਈਏ, ਕੱਦ ਬਹੁਤ ਜ਼ਿਆਦਾ ਸੋਹਣਾ, ਉੱਚੇ ਵੱਡੇ ਕੱਦ ਕਾਠ ਦਾ ਮਾਲੀ ਆ। ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ ਨੀਲੀ ਰਾਵੀ ਦਾ, ਠੀਕ ਹੈ ਜੀ। ਮੱਝ ਇਸ ਦੀ ਮਦਰ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਸੋਲਾਂ ਲੀਟਰ ਮਿਲਕਿੰਗ ਵਾਲੀ ਜਿਹੜੀ ਇਸ ਦੀ ਮਦਰ ਆ। ਤੇ ਹਰਜੀਤ ਭਾਈ ਬੋਲ ਗਏ, ਸੰਪਰਕ ਨੰਬਰ ਆਪਣੇ ਦੇ ਦਿਓ ਜੀ।
ਉਨਾਨਵੇਂ ਛੇ ਸੌ ਅੱਸੀ ਸਤਾਸੀ ਛੇ ਸੌ ਤੇਈ।
ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਜੀਤ, ਪਿੰਡ ਦੂਲ ਕੋਨਾ ਹੈਗਾ ਦੋਸਤੋ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਤੋਂ ਦੋਸਤੋ ਅੱਗੇ ਚੀਮੇ ਅੱਡੇ ਤੋਂ ਤੁਸੀਂ ਕਲੰਜਰ ਤੇ ਕਲੰਜਰ ਤੋਂ ਤੁਸੀਂ ਪਿੰਡ ਦੂਲ ਕੋਨਾ ਜਿਹੜੀ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਬਿਲਕੁਲ ਘਰੇਲੂ ਪਸ਼ੂ ਆ, ਘਰ ਦਾ ਮਾਲ ਆ। ਪਸ਼ੂ ਜ਼ਿਆਦਾ ਹੋਣ ਕਰਕੇ ਜਿਹੜੇ ਦੋਸਤੋ ਪਸ਼ੂ ਸੇਲ ਕਰਨ ਦਾ ਵੀਰ ਉਹਨਾਂ ਦਾ ਪ੍ਰੋਗਰਾਮ ਬਣਿਆ ਸੀਗਾ, ਠੀਕ ਹੈ, ਠੀਕ ਹੈ।
ਖੁਸ਼ ਹੋ ਅੰਦਰ ਵੀ ਬੰਨੇ ਜ਼ਿਆਦੇ ਹੁੰਦਾ ਕਰਕੇ ਗਰਮੀ ਚ ਨਾ।
ਕੁਛ ਅੰਦਰ ਵੀ ਜਿਹੜੇ ਪਸ਼ੂ ਹੈਗੇ ਆ, ਠੀਕ ਹੈ ਜੀ। ਤੇ ਜਿਸ ਵੀਰ ਨੂੰ ਪਸ਼ੂ ਚੰਗੇ ਲੱਗਣਗੇ ਤੁਸੀਂ ਜ਼ਰੂਰ ਖਰੀਦ ਕਰ ਲਿਓ। ਤੇ ਬਰੀਡ ਦੇ ਵਿੱਚ ਪੂਰੇ ਪਸ਼ੂ ਵੀਰ ਹੋਣਾ ਰੱਖੇ ਆ, ਘਰ ਦਾ ਰਿਕਾਰਡ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।